ਨੰਬਰ ਉਹਨਾਂ ਦਾ ਤਾਂ ਆਉਂਦਾ ਮੋਸ਼ਰ ਵੀਰੇ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਸੀਨੀਅਰ ਜਿਹੜੇ ਪਲੇਅਰ ਆ ਆਪਣੇ ਪੰਜਾਬ ਚ ਸਾਰੇ ਭਰਾ ਵੀਰੇ ਮੇਰੇ ਨਾਲ ਜ ਕਬੂਤਰ ਚੋਰੀ ਹੋ ਗਏ ਆ ਤੁਹਾਨੂੰ ਮੈਂ ਦਿਖਾ ਵੀ ਦਿਨਾ ਵੀਰੇ ਅਸੀਂ ਦਰਬਾਰ ਸਾਹਿਬ ਵੀਰੇ ਮੱਥਾ ਟੇਕਣ ਗਏ ਸੀਗੇ ਤੇ ਕੋਸ਼ਿਸ਼ ਇਹੋ ਜਿਹੇ ਬੰਦਿਆਂ ਨੇ ਵਿੱਚੋਂ ਰਲ ਕੇ ਮੇਰੀ 10-15 ਸਾਲਾਂ ਦੀ ਮਿਹਨਤ ਮਿੱਟੀ ਚ ਪਾਦੀ ਭਰਾ ਤੁਹਾਨੂੰ ਮੈਂ ਸਾਰੇ ਦਿਖਾਉਣਾ ਵੱਡੇ ਕਬੂਤਰ ਆ ਵੀਰੇ ਥੱਲੇ ਤੁਹਾਨੂੰ ਡਾਉਣ ਵਾਲੇ ਵੀ ਦਿਖਾਉਂਗਾ ਤੇ ਆ ਵੀਰੇ ਵੱਡੇ ਕਬੂਤਰ ਸੀ ਆਪਣੇ ਇਹ ਵੀਰੇ ਸਾਰੇ ਆ ਖੁੱਡੇ ਦੇਖ ਲੋ ਵੀਰੇ ਖਾਲੀ ਆ ਸਾਰਿਆਂ ਦੇ ਜਿੰਦੇ ਭੰਨੇ ਸਾਰਿਆਂ ਦੇ ਜਿੰਦੇ ਭੰਨੇ ਆ ਵੀਰੇ ਇਹ ਚ ਘੱਟੋ ਘੱਟ 300 ਦੇ ਨੇੜੇ ਦੇ ਕਬੂਤਰ ਸੀਗਾ ਵੀਰੇ ਤੇ ਸਾਰਿਆਂ ਦੇ ਵੀਰੇ ਪੱਕੀਆਂ ਠੱਲਾਂ ਪਾਈਆਂ ਵਾਂ ਸੇਵਕ ਦੇ ਨਾਲੀਆਂ ਵਿੱਚ ਅਜੇ ਬਲ ਦੇ ਨਾਲੀਆਂ ਸਾਰੇ ਖੁੱਡੇ ਬਈ ਦੇਖ ਲੋ ਆ ਫਰ ਫਰ ਪੱਟੇ ਪਏ ਆ ਬਈ ਇੱਕ ਵੀਰੇ ਗੱਡੀ ਸੀਗੀ ਸਕਾਰਪਿਓ ਕਾਲੇ ਰੰਗ ਦੀ ਇੱਕ ਗੱਡੀ ਨਾਲ ਸੀ ਸਵਿਫਟ ਵੀਰੇ ਤੇ ਉਹ ਵੀਰੇ ਮੈਂ ਕੈਮਰਾ ਚ ਘਟਾ ਕੇ ਮੈਂ ਗੱਡੀ ਵੀ ਪਾਉਂਗਾ ਭਰਾ ਬਣ ਕੇ ਤੇ ਜੇ ਕਿਸੇ ਪਲੇਅਰ ਨੂੰ ਜਾਂ ਕਿਸੇ ਨੂੰ ਵੀਰ ਭਰਾ ਨੂੰ ਪਤਾ ਲੱਗਦਾ 50000 ਰੁਪਇਆ ਵੀਰੇ ਮੈਂ ਗੁਪਤ ਨਾਮ ਰੱਖੂੰਗਾ ਮੇਰਾ ਵੀਰੇ ਸ਼ੌਂਕ ਮਾਰਦਾ ਮੇਰੀਆਂ ਘਟੋ ਘਟ ਗਰੇ 에ਅਰ ਕੀ ਸੀਜ਼ਨ ਦੀਆਂ ਆਸੇ ਪਾਸੇ ਪੁੱਜਲੇ ਅਜੇਪਾਲ ਦੇ ਨਾਂ ਤੇ ਵੀਰੇ ਕਿੰਨੀਆਂ ਬਾਜੀਆਂ ਵਾਂ 60 70 ਬਾਜੀਆਂ ਵੀਰੇ ਮੇਰਾ ਬਾਈ ਬਣ ਕੇ ਹੱਥ ਮੰਨ ਕੇ ਬੇਨਤੀ ਆ ਤੇ ਜੇ ਕਿਸੇ ਨੂੰ ਵੀ ਪਤਾ ਲੱਗਦਾ ਭਰਾ ਤੇ ਜਰੂਰ ਦੱਸਿਓ ਮੈਂ ਵੀਰੇ ਥੱਲੇ ਦੇ ਕਬੂਤਰ ਵੀ ਦਿਖਾਉਣਾ ਤੇ ਥੱਲਾ ਜਿਹੜੇ ਉੱਡਣ ਵਾਲੇ ਸੀ ਉਹ ਵੀ ਵੀਰੇ ਤੁਹਾਨੂੰ ਥੱਲੇ ਦਿਖਾਉਣਾ ਵਿਰੇ ਆਪਣੇ ਆਗੇ ਵਿਰੇ ਡਾਉਣ ਵਾਲੇ ਕਬੂਤਰ ਜਿਹੜਾ ਸਫਾਗ ਸੋ ਕਬੂਤਰ ਸੀਗਾ ਵਿਰੇ ਡਾਉਣ ਵਾਲਾ ਆਹ ਦੇਖ ਲਓ ਵਿਰੇ ਜਮਾਂ ਖਾਦੀ ਕਰਦੇ ਆ ਭਰਾ ਬਣ ਕੇ ਆਹ ਜਿੰਦੇ ਪਾਇਆ ਵਿਰੇ ਤੇ ਆ ਨਿਗਾ ਮਾਰ ਲਓ ਭਰਾ ਬਣ ਕੇ ਸਾਰੀ ਜਿਹੜੇ ਆ ਚਾਰ ਕਬੂਤਰ ਇਹਦੇ ਤੁਹਾਨੂੰ ਵਿਰੇ ਠੱਲਾਂ ਵੀ ਦਿਖਾ ਦੇਣਾ ਮੈਂ ਦੇ ਜੀ ਬਰੇਜਾ ਆ ਨਾਮ ਦੀਆਂ ਆਪਣੇ ਨਾ ਭਰਾ ਠੱਲਾਂ ਪਾਈਆਂ ਸਾਰੇ ਕੂਤਰਾਂ ਦੇ ਟੋਟਲਾਂ ਦੀ ਤੇ ਨੰਬਰ ਮੇਰਾ ਇਹ ਜਗਾ ਵੀਰੇ 81950 ਤੇ 2177 ਭਰਾ ਹਾਪ ਤੋਂ ਮੰਨ ਕੇ ਬੇਨਤੀ ਆ ਬਈ ਮੇਰੀ ਦਸਵਾਂ ਪੁੱਤਰਾ 13 ਸਾਲਾਂ ਦੀ ਵੇਲ ਤੇ ਜਿਹੜੀ ਇਹਨੇ ਬਿੱਟੀ ਚ ਪਾਦੀ ਆ ਗੋਪਤ ਨਾਮ ਹੋਊਗਾ ਬਈ ਮੇਰੀਆਂ 60 70 ਬਾੜੀਆਂ ਬਈ ਜਿਹੜੇ ਨੇ ਤੇਰੀ ਇਹ ਕਿ ਕਿਸੇ ਨੂੰ ਵੀ ਪਤਾ ਲੱਗਦਾ ਮੇਰੀ ਹੱਥਾਂ ਵਨ ਕੇ ਵੇਤੀਆਂ ਮੇਰਾ ਸ਼ੌਂਕ ਮਾਰਦਾ ਬਈ ਬੰਦਿਆਂ ਨੇ ਬਸ ਜੀਰੀਏ ਸਾਰੇ ਭਲਾਵਾਂ ਨੂੰ ਮੇਰੇ ਹੱਥ ਬੰਨ ਕੇ ਬੈਠੇ ਕਿਸੇ ਨੂੰ ਵੀ ਪਤਾ ਲੱਗਦਾ ਮੈਂ ਤੇ ਮੈਂ ਉਹ ਨਾਮ ਗੋਪਤ ਰੱਖੂਗਾ ਤੇ ਮੇਰੀ ਸਾਰੇ ਭਰਾ ਮਦਦ ਕਰਿਓ ਮੇਰੇ ਕਬੂਤਰ ਮਿਲ ਜਾਣ ਭਰਾ ਬਣ ਕੇ ਬਹੁਤ ਤੋਂ ਬਾਅਦ ਸ਼ੇਅਰ ਕਰਦੇ ਹੋ ਤੇ ਬਹੁਤ ਤੋਂ ਬਾਅਦ ਮੇਰਾ ਬਈਨਾ ਗੌਰ ਕਰਿਓ ਮੇਰੇ ਸਾਰੇ ਪੱਕੇ ਕਿਹੜੇ ਵੱਡੇ ਕਬੂਤਰ ਵੀ ਸੀ ਵੀਰੇ ਆਪਣੇ ਵੱਡੇ ਕਬੂਤਰਾਂ ਦੀ ਵੀ ਪੱਕੀਆਂ ਠੱਲਾਂ ਆ ਵੱਡੇ ਕਬੂਤਰਾਂ ਦੇ ਨਾਲ ਕਾਲੇ ਗਾਂ ਸਕੇਚ ਵਾਲੀਆਂ ਠਾਲਾਂ ਲੋਕ ਵਾਲੀਆਂ ਠਾਲਾਂ ਪਾਈਆਂ ਵੀਰੇ ਪੱਕੀਆਂ ਠਾਲਾਂ ਸਾਰੀਆਂ ਦੇ ਪਾਈਆਂ ਵੀਆਂ ਵੀਰੇ ਜਿਹੜੇ ਡਾਉਣ ਵਾਲੇ ਕਬੂਤਰ ਹੀ ਸਫਾ ਸੋ ਵੀਰੇ ਉਹਨਾਂ ਦੇ ਸਾਰੀਆਂ ਜੰਮ ਨਹੀਂ ਆ ਤੇ ਵੀਰੇ ਜਿਹੜੇ ਮੇਰੇ ਅੱਖ ਹੁਣ 8-10 ਸ ਹੈ ਜਿਹੜੇ ਬਾਜ਼ੀਆਂ ਵਾਲੇ ਕਬੂਤਰ ਕੱਢੇ ਹੋਏ ਸੀ ਵੀਰੇ ਤੇ ਇਹਨਾਂ ਦੇ ਕਾਲੇ ਰੰਗ ਲੱਗੇ ਸੀ ਤੇ ਦੋ ਤਿੰਨਾਂ ਕਬੂਤਰਾਂ ਦੇ ਵੀਰੇ ਨਾਲ ਮਗਲਾਂ ਤੇ ਕਾਲਾ ਠੂਸਾ ਸੀਗਾ ਇਹਨਾਂ ਦੇ ਵਿੱਚੋਂ ਤਿੰਨਾਂ ਦੇ ਲਾਲ ਸੀ ਵੀਰੇ ਇੱਕ ਕਾਲਾ ਜੀਨਾ ਕਬੂਤਰ ਸੀ ਉਹਦੇ ਲਾਲ ਡੰਡਾ ਮਾਰਿਆ ਹਰੀ ਭਰਾ ਜੇ ਕਿਸੇ ਨੂੰ ਵੀ ਪਤਾ ਲੱਗਦਾ ਤੇ ਹੱਥ ਵੱਢ ਕੇ ਫਰੀਾਰ ਵੇਚਦੀ ਆ ਸਾਰੇ ਗੁਦਰ ਮੇਰੇ ਸਾਫ ਦੀ ਬਾਈ ਬੜੇ ਮਦਦ ਕਰਿਓ ਯਾਰ ਪਰ ਆਪਾਂ ਕਿ ਮੇਰੇ ਗੁਦਰ ਮਿਲ ਜਾਣ